ਤਿਆਰੀ ਜੀ?
ਪੂਰੀ ਤਿਆਰੀ ਮੈਂ ਕਿਹਾ ਜੀ, if you don't mind.
ਲੈ ਕਿੱਡਾ ਵੱਡਾ ਭਾਈ। ਜਦੋਂ ਹਰਾਮ ਦਾ ਪੈਸਾ ਹੋਵੇ ਬੰਦੇ ਕੋਲੇ ਤੇ ਅੱਧੇ ਅੱਧੇ ਘੰਟੇ ਦੇ ਖਾਈ ਜਾਂਦਾ ਹੁੰਦਾ।
ਉਹ ਨਹੀਂ ਗੱਲ, ਉਹ ਇਹਨਾਂ ਸ਼ੇਰ ਇੱਥੇ ਰਹਿ ਗਏ।
ਉਹੀ ਗੱਲ ਆ।
ਆਹੋ, ਸ਼ੇਰ ਸ਼ੇਰ ਕਿੱਥੇ ਕਹਿੰਦਾ। ਔਰ Guggu ਜੀ ਠੀਕ ਠਾਕ ਜੀ ਤੁਸੀਂ?
ਵਧੀਆ ਵਧੀਆ।
ਸ਼ੇਰ ਪੁੱਛਦਾ ਕਿੱਥੇ ਆ?
ਉਹ ਜੰਗਲ ਚ ਨਜ਼ਾਰਿਆਂ 'ਚ ਹੀ
ਹੋਵਾਂਗੇ
ਅੱਜ ਬਾਈ ਤੋਂ ਰਾਜ ਪੁੱਛਣ ਲੱਗੇ ਆ ਵੀ ਆ ਕਾਲੀ ਸਕਿਨ ਦਾ ਰਾਜ ਕੀ ਆ।
ਹੋਵਾਂਗੇ। ਇਹ ਤੁਸੀਂ ਬਾਈ ਸ਼ੂਗਰ
ਇਹਦਾ ਰਾਜ ਨਹਾਉਂਦਾ ਨਹੀਂ ਤੂੰ। ਇਹ ਸਪੋਰ ਸਪੋਰ ਵਾਲੇ ਕਹਿੰਦੇ ਸਾਡੇ ਪ੍ਰੋਡਕਟ ਵੀ ਫੇਲ ਤੇਰੇ ਵਰਗੇ। ਵੱਡੀ ਤੇ ਇੰਨੀ ਧੌਣ ਤੇ ਲੱਗ ਜਾ ਕਰਨੀ ਰੋਜ਼ ਦੀ, ਜਿੱਡੀ ਧੌਣ ਆ।
ਉਹਦੇ ਮੂੰਹ ਦਾ ਹੀ ਮਾੜਾ ਜਿਹਾ ਡਰ ਗਿਆ।
ਮੂੰਹ ਡਾਰਕ ਨਹੀਂ। ਇੱਕ ਹੱਥ ਆ ਰਿਹਾ।
ਇੱਕ ਹੋਰ ਆ।
ਚੱਲ ਅੰਦਰ ਤੂੰ ਓਏ, ਅੰਦਰ ਚੱਲ।
ਟੋਨਰ ਲਾਉਣਾ, ਟੋਨਰ ਤੋਂ ਬਾਅਦ ਸਿਰਮ ਲਾਉਣਾ।
ਉਹ ਯਾਰ ਇਹਨੇ ਭਾਂਡੇ ਵਾਲਾ ਸਾਬਣ ਠੀਕ ਆ।
ਇੱਕ ਉੱਥੇ ਤੇ ਇੱਕ ਬਾਹਰ।
ਯਾਰ ਆਉਂਦਾ ਸਾਰੇ ਗਲਤ ਥਾਂ ਤੇ ਬਹਿ ਗਏ ਤੇ ਹੁਣ ਮਾਰੀ ਦਾ ਉੱਠਣ ਨਹੀਂ ਦਿਆ। ਹੁਣ ਮੈਂ ਸਿੱਧੀ ਜੀ ਗੱਲ ਦੱਸਾਂ, ਹੁਣ ਢੀਠ ਜਾ ਐਂ ਕਿਹਾ ਜੋ ਜੋ ਕੋ ਲੈ ਕੇ ਆਏ
ਕੀ ਗਲਤ ਥਾਂ ਵਾ?
ਵੰਡੀ ਹੁਣੇ ਕਰ ਲੈਣੀ ਨਾ ਬਈ, ਆਪਦਾ ਆਪਦਾ ਵੰਡ ਲਓ ਸਮਾਨ।
ਮੰਮੀ ਵੇਖ ਲਾ ਕੱਲਾ ਗੱਗੂ ਹੀ ਪੈਸੇ ਲਾ ਕੇ ਆਇਆ, ਅਸੀਂ ਨਹੀਂ ਲਾ ਕੇ ਆਏ। ਹਾਂ, ਐਦੂ ਚੰਗਾ ਤਾਂ ਮੈਂ ਦਾਰੂ ਮੈਂ ਕਿੰਨੇ ਕੁ ਦੀ ਪੀ ਜਾਂਦਾ ਹੋਊਗਾ। ਤਿੰਨ ਚਾਰ ਪੇਟੀਆਂ ਜਿੰਨੇ ਦਾ ਖਰਚਾ ਕਰ ਆਏ। ਉਹ ਗੱਲ ਕਰਦਾ ਚਾਰ ਪੇਟ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੈਂ
ਠੀਕ ਆ, ਚੱਲ ਜੀ, ਤਿਆਰੀ ਜੀ?
ਪੂਰੀ ਤਿਆਰੀ ਮੈਂ ਕਿਹਾ ਜੀ, if you don't mind.
ਲੈ ਕਿੱਡਾ ਵੱਡਾ ਭਾਈ। ਤੇ ਚਲੋ ਜੀ ਰਾਜੂ, ਠੀਕ ਆ, ਚੱਲਦੇ ਆਂ ਅਸੀਂ, ਮਿਲਦੇ ਆਂ ਸ਼ਾਮਾਂ ਨੂੰ ਤੁਹਾਨੂੰ। ਸ਼ਾਮਾਂ ਨੂੰ ਮਿਲਾਂਗੇ ਤੁਹਾਨੂੰ ਅੱਜ। ਤੇਰਾ ਕੰਮ ਕਰਾ ਜਾਣਾ ਆਪਾਂ ਅੱਜ ਕਾਕੇ ਨੂੰ ਕਹਿ ਕੇ ਬੰਦੇ ਕੋਲ ਤੇ ਅੱਧੇ ਅੱਧੇ ਘੰਟੇ ਤੇ ਖਾਈ ਜਾਂਦਾ ਹੁੰਦਾ। ਜਦੋਂ ਹਰਾਮ ਦਾ ਪੈਸਾ ਹੋਵੇ ਬੰਦੇ ਕੋਲੇ ਤੇ ਅੱਧੇ ਅੱਧੇ ਘੰਟੇ ਤੇ ਖਾਈ ਜਾਂਦਾ ਹੁੰਦਾ।
ਉਹ ਨਹੀਂ ਗੱਲ, ਉਹ ਇਹਨਾਂ ਜਵਾਕਾਂ ਲਈ
ਉਹੀ ਗੱਲ ਆ।
ਜਵਾਕਾਂ ਨੂੰ ਭੁੱਖ ਲੱਗੀ ਰਾਜ ਮੈਂ ਆਪਣੇ ਪਾਣੀ ਲਿਆ ਆਪਦੇ ਲਈ।
ਜਵਾਕ ਬਹੁਤ ਪਿਆ, ਪਾਣੀ ਦੀਆਂ ਬੋਤਲਾਂ ਦੋ ਲੈ ਲੈਂਦਾ
ਆ ਮੋਟੇ ਲਈ ਪਾਣੀ, ਇੱਕ ਬੋਤਲ ਪਈ ਗੱਡੀ 'ਚ।
ਖਾਲੀ।
ਸਾਲਾ ਜੰਗਲ ਸ਼ੇਰ ਇੱਥੇ ਰਹਿ ਗਏ। ਆਹੋ, ਸ਼ੇਰ ਸ਼ੇਰ ਕਿੱਥੇ ਕਹਿੰਦਾ। ਔਰ Guggu ਜੀ ਠੀਕ ਠਾਕ ਜੀ ਤੁਸੀਂ?
ਵਧੀਆ ਵਧੀਆ।
ਸ਼ੇਰ ਪੁੱਛਦਾ ਕਿੱਥੇ ਆ?
ਉਹ ਜੰਗਲ ਚ
ਉਹ ਗੱਲ ਸ਼ੇਰ ਜੰਗਲ 'ਚ ਆ। ਸਤਿ ਸ੍ਰੀ ਅਕਾਲ, good morning, have a nice day, love you Snapchat family.
ਤੇ ਯਾਰ ਮੰਗਲ ਚ।
Yes.
ਆਗੇ ਪੱਗਾ ਹਾਂ ਰਹੀ ਬਚ ਕੇ ਤੂੰ।
ਪੋਚਵੀਆਂ ਵਾਲੇ ਰੰਗਲੇ ਦੁਪੱਟੇ ਵਾਲੀ।
ਰੰਗਲੇ ਦੁਪੱਟੇ
ਵਾਹ ਜੀ ਵਾਹ, ਕੀ ਬਾਤ ਹੈ ਕਹਿੰਦੇ। ਇਸੇ ਨਾਲ ਆ ਗੁੱਡ ਮਾਰਨਿੰਗ। ਸੋ ਅੱਜ ਤੁਹਾਨੂੰ ਮਿਲਦੇ ਆ ਦੂਰ ਵਾਲੇ ਸ਼ਹਿਰ, ਦੂਰ ਦਰਾਡੇ ਚੱਲੇ ਆ। ਸੋ ਸੱਜਣ ਮਿੱਤਰ ਸਾਡਾ ਜੇ ਡਰਾਈਵਰ ਸਾਹਿਬ ਸਾਡੇ ਪਹੁੰਚੇ ਨਹੀਂ ਕਿ ਹੁਣ ਚਾਬੀ ਲੱਭੀ ਗਈ ਤੇ ਜਦੋਂ ਪਹੁੰਚਣਾ ਵੈਸੇ ਟਾਈਮ ਲੱਗ ਜਾਣਾ ਵੱਡੇ ਭਾਈ ਨੇ ਸਾਡੇ ਨੇ। ਤੇ ਬਾਕੀ ਮਿਲਦੇ ਤੁਹਾਨੂੰ, ਸਤਿ ਸ੍ਰੀ ਅਕਾਲ, ਲਵ you.
ਆਪਾਂ ਕਿੰਨੇ ਵਜੇ ਤੁਰਨਾ ਸੀ Guggu ਸਵੇਰੇ?
ਛੇ ਵਜੇ ਵੇਖ ਲਓ, ਛੇ ਵਜੇ ਤੁਰਨ ਵਾਲੇ
ਤਿਆਰੀ ਦਾ ਹੈ ਕਾਕੇ, ਦੱਸ ਇਹਨੂੰ ਤਿਆਰੀ ਆਪਣੀ।
ਤਿਆਰੀ ਤੇਰੀ ਸਵਾਹ ਸੁੱਤਾ ਪਿਆ ਸੀ ਕੰਬਲ ਲੈ ਕੇ ਆ।
ਸਲੱਗ ਛੇ ਤੁਰਨ ਵਾਲੇ ਆ। ਕੌਣ ਆ ਇਹ?
ਸਾਢੇ ਪੰਜ ਵਜੇ ਮੈਂ ਆਇਆ, ਸੁੱਤਾ ਪਿਆ ਸੀ ਕੰਬਲ ਲੈ ਕੇ।
ਹੂੰ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਸ਼ਰਮ ਸ਼ਰਮ ਨਾਲ ਵੀ ਚੀਜ਼ ਹੁੰਦੀ ਆ ਜੋ ਕਿ ਇਹਨਾਂ ਕੋਲ ਹੈ ਹੀ ਨਹੀਂ ਗੀ।
ਸਵੇਰੇ ਠੰਡ ਹੁੰਦੀ, ਸਵੇਰੇ ਠੰਡ ਹੁੰਦੀ
ਗੱਡੀ 'ਚ ਜਾਣਾ ਸੀ ਆਪਾਂ, ਕਿਹੜਾ ਗੱਡੀ ਸ਼ੀਸ਼ੇ ਖੋਲ ਕੇ ਜਾਣਾ ਸੀ।
ਮੁਬਾਰਕਾਂ ਸ਼ਾਹ ਜੀ।
ਮੈਂ ਘਾਟਾ ਪਿਆ ਹੁੰਦਾ ਜਿਵੇਂ ਵੇਖੀ ਐ ਬੈਠਾ ਹੋਇਆ।
ਪੈਸੇ ਵਾਵਾ ਲੱਗੇ ਨਾ, ਪੈਸੇ ਵਾਵਾ ਲੱਗੇ ਨਾ।
ਟਾਈਮ ਕੋਈ ਬਈ ਭਾਈ
ਨਹੀਂ, ਅੱਜ ਤਾਂ ਛੇ ਵਜੇ ਫੋਨ ਆ ਗਿਆ ਸੀ ਮੈਨੂੰ, ਕਹਿੰਦਾ ਚੱਲੀਏ।
ਅਗਲੇ ਵਾਰ ਲੜਾ ਦੇਣੀ ਇਹਨੂੰ। ਫਿਰ ਤੋਂ ਮਿਲਦੇ ਜਲਦੀ, ਕੱਪੜੇ ਲੈ ਕੇ ਜਾਇਆ ਕਰਾਂਗੇ।
ਸਨੋਵਰ ਨਾਲ ਰਵਾਂਗੇ ਤੇ ਨਜ਼ਾਰਿਆਂ 'ਚ ਹੀ ਰਵਾਂਗੇ। ਅੱਜ ਸਾਨੂੰ ਸਿਰਮ ਦਵਾ ਦੇਣ ਲੱਗਾ।
ਜਿੱਥੇ ਕਿਤੇ ਹੋਵਾਂਗੇ।
ਅੱਜ ਬਾਈ ਤੋਂ ਰਾਜ ਪੁੱਛਣ ਲੱਗੇ ਆ ਵੀ ਆ ਕਾਲੀ ਸਕਿਨ ਦਾ ਰਾਜ ਕੀ ਆ?
ਨਜ਼ਾਰਿਆਂ 'ਚ ਹੀ ਹੋਵਾਂਗੇ। ਇਹ ਤੁਸੀਂ
ਇਹਦਾ ਰਾਜ ਨਹਾਉਂਦਾ ਨਹੀਂ ਤੂੰ। ਸਪੋਰ ਸਪੋਰ ਵਾਲੇ ਕਹਿੰਦੇ ਸਾਡੇ ਪ੍ਰੋਡਕਟ ਵੀ ਫੇਲ ਤੇਰੇ ਅੱਗੇ।
ਕਾਲੀ ਸਕਿਨ ਦਾ ਰਾਜ ਕੀ ਆ?
ਮੇਰੇ ਚੱਲ ਜਾ।
ਸਪੋਰਾ ਫੇਲ ਹੋ ਜਾਣਾ ਤੇਰੇ ਅੱਗੇ ਜਿਹਨੇ ਧੌਣ ਤੇ ਮੈਲ ਆਪਣੇ ਦੇ।
ਕਿੱਡਾ ਸਨਸਕ੍ਰੀਨ ਗੋਰੇ ਕਿਤੇ, ਕਿੱਡਾ ਸਨਸਕ੍ਰੀਨ ਗੋਰੇ ਕਿਤੇ ਹੁੰਦੇ ਆ।
ਪੂਰਾ ਵੱਡੀ ਤੇ ਇੰਨੀ ਧੌਣ ਤੇ ਲੱਗ ਜਾ ਕਰਨੀ ਰੋਜ਼ ਦੀ ਜਿੱਡੀ ਧੌਣ ਆ ਵੱਡੇ ਕਿ ਭਾਈ ਬੋਤਲ ਬੋਤਲ ਦੋ ਲੀਟਰ ਵਾਲੀ ਵੀ ਹੈਗੀ ਤੇ ਸਪੋਰਾ ਵਾਲਿਆਂ ਨੂੰ ਕਿ ਦੋ ਲੀਟਰ ਵਾਲੀ ਬਣਾਓ।
ਦਾਰੂ ਵਾਲੀ ਬੋਤਲ ਖਾਲੀ ਉਹ ਚ ਪਾ ਦੋਗੇ?
ਦਾਰੂ ਦੀ ਬੋਤਲ ਲੈ ਕੇ ਉੱਚ ਪਾ ਦੋਗੇ? ਜਿੱਡੀ ਧੌਣ ਆ ਮੋਟੇ ਆ ਬਹੁਤ ਦੇਰ ਲਈ ਵੇਖੀ।
ਰੰਗ ਤਾਂ ਆਪਣੀ ਧੌਣ ਦਾ ਵੀ ਮੂੰਹ ਦਾ ਹੀ ਮਾੜਾ ਜਿਹਾ ਡਾਰਕ ਆ।
ਮੂੰਹ ਡਾਰਕ ਦੀ
ਆਹ ਗਲਾਈਕੋਲਿਕ ਐਸਿਡ ਹੈ ਜੀ।
ਡਾਰਕ ਦੀ ਮੂੰਹ ਦਾ ਬੇੜਾ ਡਾਰਕ ਆ।
ਸ਼ਾਹ ਜੀ, ਇੱਕ ਮਿੰਟ ਦੇ ਦਿਓ ਹੁਣ ਉਹ ਜਿਹੜਾ।
ਜੇਕਰ ਇੰਨਾ ਹੁਸਨ ਆ ਜਾਣਾ, ਇੰਨਾ ਹੁਸਨ ਆਪਣੇ ਤੇ ਕੀ ਕਰ ਜੂਗਾ? ਜੇ ਰੱਬਾਂ ਨੂੰ ਇੰਨਾ ਹੁਸਨ ਦੇ ਦੇਣਾ ਕੁੜੀਆਂ ਜਿੰਨਾ, ਕੀ ਕਰ ਜਾਣਾ ਸੀ?
ਵਾਕਈ ਸਹੀ ਗੱਲ।
ਉਹ ਕਰ ਜਾਣਾ ਸੀ। ਜੇ ਜੇ ਉਹਨਾਂ ਹੁਸਨ ਆ ਜਾਣਾ ਆਪਣੇ ਤੇ ਇੰਨਾ, ਰੱਬ ਰੱਬ ਜਾਣਾ ਸੀਗਾ।
ਉਹ ਕੁੜੀਆਂ ਆ, ਆਪਾਂ ਬੰਦੇ।
ਜੇ ਗੁੱਗੂ ਹਜੇ ਨਾ ਫਰਕ ਪਿਆ,
ਅੱਗ ਲਾ ਦਾਂਗੇ ਪਟਾਕਾਂ ਨੂੰ।
ਅੱਗ ਲਾ ਦੇਣੀ, ਸਪੋਰਾ ਫੂਕ ਦੇਣਾ ਸੀ, ਨਾ ਫਰਕ ਪਿਆ।
ਤਾਂ ਕਿਤੇ ਐ ਕਰਨੀ।
ਤੇਰੀ ਭੈਣ ਨੂੰ ਦੱਸੀ ਕਿੰਨੀ ਕੁ ਮੈਲ ਲੈਂਦੀ, ਨਹਾਉਂਦਾ ਨਹੀਂ ਉਹ।
ਓਏ
ਤੇਰੀ ਭੈਣ ਨੂੰ ਨਹਾਉਂਦਾ ਹੀ ਨਹੀਂ ਓਏ।
ਖਾਉ ਖਾਈ ਖਾਈ ਬਾਈ।
ਸਨੋਰਾ।
ਬੇੜਾ ਹੀ ਗਰਕ ਹੈ ਇਹਦਾ ਤਾਂ। ਮੈਲ ਤਾਂ ਮੇਰੇ ਵੀ ਇਹਦਾ ਤਾਂ ਬੇੜਾ ਹੀ ਗਰਕ ਹੈ।
ਬਾਈ ਉਹਦਾ ਮਤਲਬ ਇਹ ਨਾ ਜਿਹੜਾ ਗਲਾਈਕੋਲਿਕ ਹੈ ਆ ਪੀਲ ਕਰਦਾ ਬੇਸਿਕਲੀ।
ਸਪੋਰਾ ਫੇਲ ਹੋ ਜਾਣਾ ਮੋਟੇ ਧੌਣ ਅੱਗੇ ਤਾਂ ਹੁਣ।
ਆ ਦੇਖ, ਜਿੰਨੇ
ਆਏ ਓਏ।
ਸਪੋਰਾ ਫੇਲ ਆ।
ਵੀ ਡਸਟ ਡੁਸਟ ਹੁੰਦੇ ਸਾਰੇ ਕੱਢ ਕੱਢ ਲੈਣੇ ਨੇ।
ਇਧਰ ਹੁਸਨ ਚੈੱਕ ਕਰੋ ਤਿੰਨਾਂ ਦਾ,
ਬੇੜੇ ਕਰਕੇ ਇੱਧਰ ਦਾ ਬੇੜਾ ਗਰਕ ਆ ਇਹਦਾ।
ਇੱਧਰ ਕਰੋ ਚੈੱਕ। ਵੀਰ ਹੋਣੀ ਗੋਰੇ ਹੋਣਾ ਈ। ਵੀਰ ਤੁਸੀਂ ਲਾਓ ਗਾਚੀ ਤੇ ਉਹ ਮਲੋ ਗਾਚੀ, ਗਾਚੀ ਮਲੋ ਤੁਸੀਂ।
ਅੱਜ ਅੱਗੇ ਸਪੋਰਾ ਫੇਲ ਆ ਕਹਿੰਦਾ, ਕਰੀਮਾਂ ਫੇਲ, ਜਿੰਨੀ ਮੈਲ ਲੈਂਦੀ ਨਾ ਪ੍ਰੋਟੈਕਟਰ ਕਰਕੇ ਉਹ ਜਿੰਨੀ ਮੈਲ ਲੈਂਦੀ ਕਹਿੰਦੇ ਸਪੋਰਾ ਫੇਲ ਆ।
ਓਏ ਤੈਨੂੰ ਪਤਾ ਜਦੋਂ ਇੱਟ ਨੂੰ ਥੱਲੇ ਮਾਰੀਦਾ ਆਪਾਂ ਟੁੱਟ ਜਾਂਦੀ ਆ, ਉਹ ਜਿਹੜਾ ਵੱਟਾ ਨਿਕਲਦਾ ਉਹ ਵਰਤੋ ਤੁਸੀਂ।
ਅੱਗੇ ਮੂੰਹ ਬਹੁਤ ਚਿੱਟਾ ਪਿਆ, ਅੱਗੇ ਗੋਡੇ ਗੋਡੇ ਟੋਏ, ਕੁੜੀਆਂ ਟੋਇਆਂ ਨੂੰ ਤਰਸਦੀਆਂ, ਸਾਡੇ ਟੋਏ ਰੱਬ ਨੇ
ਅੱਗੇ ਟੋਏ ਆ।
ਇਧਰ ਅੰਨੇ ਵਾਈ ਖੱਡੇ ਹੀ ਪਾ ਦੇ ਇਹਦੇ।
ਅੰਨੇ ਵਾ ਪਾਏ।
ਖੱਡੇ ਪਾਏ। ਉਹ ਇਹਨੇ ਅੱਖਾਂ ਤੇ ਗੋਰਾ ਕਰਤਾ।
ਮੇਰੇ ਵੱਲ ਨੂੰ ਕਰਤਾ ਜੇ। ਇੱਧਰ ਖੜਾ ਸਾਡਾ ਕੈਸ਼ੀਅਰ ਵੀਰ ਜੀ, ਅੱਗੇ ਆਓ।
ਕੈਸ਼ ਵਾਲਾ ਫੋਨ ਬੰਦ ਹੋਣਾ ਆਪਣਾ।
ਚੱਲ ਚੱਲ ਇੱਧਰ ਆ। ਉਹ ਗਿਆ ਹੀ ਟਾਈਮ ਹੀ ਥੋੜਾ ਜਿਹਾ ਗਿਆ ਹੀ, ਉਹਨਾਂ ਦਾ ਟਾਈਮ ਲੰਘ ਜਾਣੇ ਤੋਂ ਬਾਅਦ।
ਆਈ ਆਉਣਾ
ਵਾਈਫਾਈ ਮਿਲ ਜਾਣਾ ਇਹਨਾਂ ਦਾ, ਵਾਈਫਾਈ ਲੈ ਲਾ।
ਚੱਲ ਪਿਆ ਮਾਮਾ ਸਿੰਮਾ ਇੰਟਰਨੈਸ਼ਨਲ ਸਿਮ ਆ ਇਹ।
ਕਿਉਂ
ਹੋ ਗਏ ਮੈਮ
ਹੋ ਗਏ ਨਹੀਂ, ਪਹਿਲਾਂ ਕਰਕੇ ਜਾ।
ਪਤਾ
ਦਸ ਆਉਣੇ ਰਹਿੰਦੇ ਆ।
ਸੀਰਮ ਲਿਆ।
ਫੇਸ ਵਾਸ਼ ਵੀ ਹੈ ਇਸ 'ਚ ਤੇ ਸੀਰਮ ਵੀ ਹੈ।
ਹਾਂ, ਕਰੀਮਾਂ ਬਾਹਲੀਆਂ ਲੈ ਲਈਆਂ।
ਇਹਨੂੰ ਸਮਝ ਨਹੀਂ ਆਉਂਦੀ ਮੈਂ ਕੀ ਕੀ ਲੈ ਲਿਆ ਵਾ।
ਨਹੀਂ ਨਹੀਂ, ਆਹ ਕਲੈਂਜ਼ਰ ਹੈ। ਪਹਿਲੇ ਕਲੈਂਜ਼ਰ ਯੂਜ਼ ਕਰਨਾ, ਉਹ ਤੋਂ ਟੋਨਰ ਲਾਉਣਾ, ਟੋਨਰ ਤੋਂ ਬਾਅਦ ਸੀਰਮ ਲਾਉਣਾ।
ਹਾਂ ਉਹ ਯਾਰ ਇਹਦੇ ਭਾਂਡੇ ਵਾਲਾ ਸਾਬਣ ਠੀਕ ਆ।
ਇੱਕ ਉੱਥੇ ਤੇ ਇੱਕ ਬਾਹਰ।
ਸਨੋਵਰ ਨਹੀਂ, ਸਨੋਵਰ ਨਹੀਂ ਪਰੇ।
ਇੱਕ ਹੱਥ ਆ ਰਿਹਾ। ਚੱਲ ਅੰਦਰ ਤੂੰ ਓਏ, ਅੰਦਰ ਚੱਲ।
ਕਿਉਂ ਸਾਰੀ ਜਮਾ ਪੂੰਜੀ ਵਰਤ ਲਈ ਅੱਜ ਵੀਰ ਨੇ।
ਮੋਟੇ ਆ ਲੰਘਾ ਕੇ ਵੇਖ। ਮੋਟੇ ਦੇ ਗੇੜਾ ਮਾੜਾ ਜਾਂਦਾ।
ਹਾਂ,
ਇਹਦਾ ਗੇੜਾ ਦੇ ਮਾੜਾ ਜਿਹਾ। ਨਹੀਂ, ਇਹਦੇ ਨਹੀਂ ਹੈਗਾ।
ਇਹਦੀ ਜੇਬ ਚੈੱਕ ਕਰਕੇ
ਵੇਖੀ।
ਬਹੁਤ ਹੋਤਾ ਹੈ, ਰੇਸ
ਨਹੀਂ, ਆਹ ਆਉਂਦੇ ਜੀ। ਆਵੇ।
ਕਾਕੇ ਤੇਰੀ ਇਹਦੀ ਜੇਬ ਚੈੱਕ ਕਰ, ਟੂੰ ਟੂ ਕਰਦੀ ਆ।
ਸਾਡੀ ਬੇਇੱਜ਼ਤੀ ਹੋਣੀ ਦੀ ਥਾਂ ਥਾਂ ਤੇ।
ਕਾਕੇ ਜੇਬ, ਇਸਕੀ ਜੇਬ ਵੇਖ ਲੈ, ਇਹ ਜਰਾਬੇ ਨਾ ਪਾ ਲਿਓ ਜੇਬ ਇਸਨੇ।
ਖਾਣਗੇ ਕੁਛ ਖਾਣਗੇ।
ਟੱਪਣਗੇ ਟੱਪਣਗੇ।
ਯਾਰ ਆਉਂਦਾ ਸਾਰੇ ਗਲਤ ਥਾਂ ਤੇ ਬਹਿ ਗਏ ਤੇ ਹੁਣ ਮਾਰੀ ਦਾ ਉੱਠਣ ਨਹੀਂ ਦਿਆ ਜੀ। ਮੈਂ ਸਿੱਧੀ ਜੀ ਗੱਲ ਦੱਸਾਂ, ਹੁਣ ਢੀਠ ਜਾ ਐਂ ਕਿਹਾ ਇੱਥੇ ਛਾਵੇਂ ਆ ਜਾ ਵਾਲਾ ਬੂਟਿਆਂ ਦੇ ਉਹਲੇ
ਕੀ ਗਲਤ ਥਾਂ ਵਾ? ਉਹ ਮੈਂ ਕਿਹਾ ਆ ਲੈਣੇ ਜਦੋਂ ਖਾਣ ਨੂੰ ਆ ਗਿਆ ਉੱਥੇ ਪਹੁੰਚ ਜਾਣਾ ਮੈਂ।
ਸਨੋਵਰ, ਇਹਦੇ ਚ ਕੀ ਰੱਖਿਆ ਹੁੰਦਾ?
ਆਇਆ ਬੈਠਾ ਹੀ ਹੋ ਗਿਆ ਵੇਖੇ।
ਤੁਸੀਂ ਤੁਹਾਡਾ ਬਿਜ਼ਨਸ ਰਿਹਾ ਇੱਥੇ ਕੀ ਸੀ?
ਇੱਥੇ ਹੁੰਦੇ ਉਹ ਪਾਸਪੋਰਟ ਦੇ ਜਿਹੜੇ ਹੁੰਦੇ ਫਿੰਗਰਪ੍ਰਿੰਟ ਇੱਥੇ ਹੁੰਦੇ, ਮੇਰੇ ਇੱਥੇ ਹੋਏ ਸੀਗੇ।
ਤੁਸੀਂ ਅੱਛਾ, ਤੁਸੀਂ ਤਾਂ ਹੀ ਬਾਹਰ ਨਹੀਂ ਗਏ।
ਤੇਰੇ ਤਾਂ ਹੀ ਰਿਜੈਕਟ ਕਰਤਾ ਉਹਨਾਂ ਨੇ। ਇੱਥੇ ਹੋਏ।
ਤੁਸੀਂ ਤੁਸੀਂ ਕਿੱਥੇ ਜਾਣਾ ਚਾਹੋਗੇ? ਓਏ ਢਿੱਡ ਗੱਡਾ।
ਐਂ ਕਿਤੇ ਵੀ ਨਹੀਂ ਜਾਣਾ।
ਕਾਕਾ ਜੀ, ਤੁਸੀਂ ਕਿੱਥੇ ਜਾਣਾ ਚਾਹੋਗੇ? ਹੈ
ਲੈ ਲੈ ਲੜੀ ਜਾਂਦੇ ਈ। ਦੋਵੇਂ ਜਣੇ ਲੜੀ ਜਾਂਦੇ ਈ। ਲੈ ਚਲ ਬਹਿ ਓਏ, ਬਹਿ ਵਿੱਚ ਬਹਿ।
ਅਸੀਂ ਜਿਹੜੇ ਲਿਆਂਦੇ ਸਾਨੂੰ ਫਰਕ ਟੱਕਾ ਨਹੀਂ ਪੈਣਾ, ਦੱਸਣੇ ਹੀ ਨਹੀਂ। ਜੇ ਫਰਕ ਪੈ ਗਿਆ ਦੱਸ ਦਾਂਗੇ। ਨਹੀਂ
ਭੈਣੇ ਮੌਕੇ ਦੀ ਗੱਲ ਇਹ ਆ, ਫਰਕ ਕੋਈ ਨਹੀਂ ਪੈਣਾਗਾ, ਲੈ ਆਂਦੇ ਅਸੀਂ। ਮੋਟੇ ਧੌਣ ਸਾਫ਼ ਕਰਨ ਨੂੰ ਲਿਆਂਦੇ ਆ, ਆਪਾਂ ਲਿਆਂਦੇ ਆਰਡੀਨਰੀ ਦੀ ਤੇ ਸਫੋਰਾ ਦੀ ਲਿਆਂਦੇ ਆ, ਇੱਕ ਆਪਣੇ ਕਲੈਰਿਨ ਸੈਂਜ ਆ, ਪੈਰਿਸ ਕਲੈਰਿਨ ਕੋਈ ਐ ਜਿਹਾ ਉਹ ਲਿਆਂਦੇ ਆ। ਸਤਿ ਸ੍ਰੀ ਅਕਾਲ। ਆਰਡੀਨਰੀ ਆਰਡੀਨਰੀ ਤੇ ਸਫੋਰਾ ਤੇ C L A R I N S ਕਲੈਰ ਕਲੈਰਿਨ ਪਤਾ ਕੀ ਐ ਜਿਹਾ। ਸਤਿ ਸ੍ਰੀ।
ਕੱਢ ਲਓ ਹੁਣ ਸਾਰੇ ਹੀ। ਜੋ ਜੋ ਕੋ ਲੈ ਕੇ ਆਏ ਮੰਮੀ ਵੇਖ ਲਾ।
ਵੰਡੀ ਹੁਣੇ ਕਰ ਲੈਣੀ ਨਾ ਬਈ, ਆਪਦਾ ਆਪਦਾ ਵੰਡ ਲਓ ਸਮਾਨ।
ਕੱਲਾ ਗੱਗੂ ਹੀ ਪੈਸੇ ਲਾ ਕੇ ਆਇਆ, ਅਸੀਂ ਨਹੀਂ ਲਾ ਕੇ ਆਏ। ਇੰਨੇ ਹੀ ਲਾਏ ਸਾਰਿਆਂ ਨਾਲੋਂ ਵੱਧ। ਹਾਂ, ਐਦੂ ਚੰਗਾ ਤਾਂ ਮੈਂ ਦਾਰੂ ਮੈਂ ਕਿੰਨੇ ਕੁ ਦੀ ਪੀ ਜਾਣਾ ਹੋਊਗਾ।
ਠੇਕੇ ਠੇਕੇ ਟੁੱਟੇ, ਠੇਕੇ ਟੁੱਟੇ ਹੀ
ਠੇਕੇ ਟੁੱਟੀ ਚੱਕ ਲੈਣ ਦਿੰਦੇ। ਇਧਰ ਵੇਖ ਲਓ, ਆ ਤਿੰਨ ਚਾਰ ਪੇਟੀਆਂ ਜਿੰਨੇ ਦਾ ਖਰਚਾ ਕਰ ਆਏ। ਉਹ ਗੱਲ ਕਰਦਾ ਚਾਰ ਪੇਟੀਆਂ ਦਾ ਅੱਗੋਂ ਤਾਂ ਉਹੀ ਖਰਚਾ ਕਰ ਆਇਆ ਕੱਲਾ ਹੀ
ਆਪਣਾ ਆ ਗਿਆ, ਆਪਣਾ ਆ ਗਿਆ, ਸਾਡਾ ਨਿੱਕਾ ਸਮਾਨ ਗਿਆ।
ਮਹਿੰਗੀ ਦਾਰੂ ਦਾ। ਆਹੋ, ਇਧਰ ਵੇਖ ਲਿਆਇਆ ਮੁੰਡਾ ਆਪਦੇ ਲਈ ਮੂੰਹ ਗੋਰਾ ਕਰਨ ਨੂੰ।
ਗੋਰਾ ਨਹੀਂ, ਗੋਰਾ ਤਾਂ ਸਫੋਰਾ।
ਲੈ ਦੱਸ ਦੱਸ ਦਿਓ ਸਪੋਰਾ ਤੋਂ ਕੀ
ਤੁਸੀਂ ਕੀ ਲੈ ਕੇ ਆਏ ਹੋ? ਕੀ ਕੀ ਆ?
ਕੋਣ ਕੱਛਾ ਲੈ ਕੇ ਆਇਆ ਇੱਕ ਵਾਰ।
ਦੇਣਾ ਹੀ ਲਫਾਫਾ ਖੋਲੀ ਆ। ਨਾਈਕੀ ਦਾ ਕੀ ਆ?
ਆ ਲੈ, ਇੱਕ ਤਾਂ ਕੱਛੇ ਹੀ, ਇੱਕ ਦੂਜੀ ਆ ਸ਼ਰਟ, ਇੱਕ ਇਹਨਾਂ ਦੀ ਸ਼ਰਟ ਨਾਈਕੀ ਆਹ ਦਾ ਮਿਲਾਂ ਦਾ ਲਿਆ।
ਅਹ ਤੇ ਲਾ ਨਾਈਕੀ ਆ। ਪਰਸ ਵੀ ਤੇਰਾ? ਤੇ ਪੈਸੇ ਤਾਂ ਬਹੁਤ ਲਾਏ, ਪਰਸ 'ਚ ਕੀ ਪਾਉਣਾ?
ਪਰਸ ਦਾ ਗੁਰੂਆ ਮਹਿੰਗਾ ਬੜਾ ਹੈ।
ਮੇਲਾ ਬਹੁਤ ਘੈਂਟ ਸੀ ਗੱਗੂ। ਇਹਨਾਂ ਨੇ ਕਾਹਲੀ ਕੀਤੀ, ਮਾਤਾ ਕੱਲੀ ਸੀ, ਨਹੀਂ ਤਾਂ ਮੇਲਾ ਵੇਖ ਕੇ ਆਉਣਾ ਸੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।